ਸੱਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਕੱਲ ਤੁਹਾਨੂੰ ਅਰਲੀ ਮਾਰਨਿੰਗ ਪਤਾ ਹੋਣਾ ਇੱਕ ਰਿਪੋਰਟ ਆਈ ਸੀਗੀ ਕਿ ਨਈਆਂ ਵਾਲਾ ਦਾ ਜਿਹੜਾ ਏਰੀਆ ਹੈਗਾ ਜੈਤੋ ਬਾਈਪਾਸ ਤੇ ਇੱਕ ਲੇਟ ਮਿਡਨਾਈਟ ਇੱਕ ਇਨਫੋਰਮੇਸ਼ਨ ਆਈ ਸੀਗੀ ਐਸ ਐਚਓ ਨਈਆਂ ਵਾਲਾ ਜਿਹੜੇ ਸਬ ਇਨਸਪੈਕਟਰ ਅਮਰਿੰਦਰ ਅਗੇ ਇਹਨਾਂ ਨੂੰ ਤੇ ਚੋਂ ਕਿ ਗੋਨਿਆਨਾ ਮੰਡੇ ਇਨਫੋਰਮੇਸ਼ਨ ਸੀਗੀ ਇੱਕ ਫੈਮਿਲੀ ਇਨੋਵਾ ਗੱਡੀ ਚਾਰੀ ਸੀਗੀ ਜਿਹਨੇ ਪਿੱਛੋਂ ਚੱਕ ਚੱਕਤੂ ਪਿੰਡ ਨੂੰ ਬਿਲੋਂਗ ਕਰਦੇ ਕਿਸੇ ਵਿਆਹ ਤੋਂ ਆ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ ਉਹਨਾਂ ਦਾ ਨਾਮ ਰਜਿੰਦਰ ਕੌਰ ਹੈ ਔਰ ਉਹਦਾ ਹਸਬੰਡ ਦਾ ਨਾਮ ਹੈਗਾ ਸਾਹਿਲ ਇਹ ਅੱਜਕੱਲ ਐਡਲੇਡ ਆਸਟ੍ਰੇਲੀਆ ਤੋਂ ਆਏ ਹੋਏ ਹੈ ਪਿੱਛੇ ਚੱਕਬਕਤੂ ਨੂੰ ਬਿਲੋਂਗ ਕਰਦੇ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਜ਼ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ 5 ਸਾਲ ਦੀ ਬੱਚੀ ਨੂੰ ਅਨੀਜ਼ੀ ਫੀਲ ਹੋ ਰਿਹਾ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ 'ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਟ ਅਰਟੀਗਾ ਗੱਡੀ ਆਂਦੀ ਹੈ ਜਿਹਦੇ 'ਚ 7-8 ਲ ਉਹ ਯੂਥ ਸਿਗੇ ਜਿਨ੍ਹਾਂ ਨੇ ਗੱਡੀ ਤੋਂ ਉੱਤਰ ਕੇ बिकॉज ਲੇਡੀ ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਪਾਈ ਸੀ ਕਿ ਮੈਂ ਬਾਾਰਸੀ ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨੂੰ ਐਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿ ਜਿੰਨੀ ਵੀ ਮੇਰੀ ਜੁਐਲਰੀ ਸੀਗੇ ਵਿਚ ਇਨਕਲੂਡਡ ਅਰਾਊਂਡ 28 ਟੋਲੇ ਵਰਥ ਆਫ ਉਹਦੀ ਜਿਹੜੀ ਚੂੜੀਆਂ ਸੀਗੀਆਂ ਤੇ ਉਹਦੇ ਜਿਹੜੇ ਉਹਦਾ ਲੇਦਰ ਹਾਰ ਸੀ ਉਹਦਾ ਵਜ਼ਨ ਅਰਾਊਂਡ 9 ਤੋਲੇ ਔਰ ਉਹਦੇ ਹਸਬੰਦ ਦਾ ਬ੍ਰੈਸਲੇਟ ਸਾਰਾ ਕੁਝ ਮਿਲਾ ਕੇ ਅਰਾਊਂਡ 39 ਤੋਲੇ ਸੋਨਾ ਉਹਨਾਂ ਤੋਂ ਜ਼ਬਰਦਸਤਿਕ ਹੋ ਕਰਕੇ ਲੱਗੇ ਆਰਟਿਕਨ ਪੁਆਇੰਟ ਔਰ ਉਸ ਤੋਂ ਬਾਅਦ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ ਔਰ ਉਹਨਾਂ ਨੇ ਥੋੜੀ ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀ ਜਿਹਦੇ ਤੋਂ ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ ਜਿਹੜੀ ਆਰਟਿਕਾ ਗੱਡੀ ਸੀਗੀ ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਟ ਤੇ ਹੋ ਕਰਕੇ ਗਏ ਤੇ ਬੇਸਡ ਔਨ ਦੈਟ ਇਨਫੋਰਮੇਸ਼ਨ ਅਸੀਂ

ਔਰ ਇਹਨਾਂ ਨੂੰ بار-बार दाल मिल ਦਿੱਤੀ ਗਈ ਕਿ ਤੁਸੀਂ ਜਿਹੜਾ ਸਾਨੂੰ ਕੰਪਲੇਂਟ ਇਨੀਸ਼ੀਅਲੀ ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦੋ ਬਟ ਕਾਫੀ ਦੇ ਡਿਲੇ ਹੋਂਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ ਫਿਰ ਐਸ ਐਚਓ ਇਹਨਾਂ ਨੇ ਆਪਣੇ ਲੈਵਲ ਤੇ ਚੌਂਕੀਂ ਚਾਲ ਤੇ ਬਿਆਨ ਦੇ ਪਹਿਲਾਂ ਨਾ ਨੇ ਕਿਉਂਕਿ ਕਾਗਨੀਜ਼ੇਬਲ ਅਫੈਂਸ ਹੈਗਾ ਰੋਬਰੀ ਔਰ ਆਰਮਜ਼ ਐਟ ਸੈਕਸ਼ਨ ਦੇ ਤਹਿਤ ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ ਔਰ ਦਰਾਨਿਤ ਅਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਜ਼ਿਲਕਾ ਦਾ ਨੰਬਰ ਸੀ ਉਹਨਾਂ ਨੂੰ ਅਸੀਂ ਟਰੈਕਡਾਊਨ ਕੀਤਾ ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਆਇਡੈਂਟੀਫਾਈ ਹੋਇਆ ਮਦਨ ਲਾਲ ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ ਜ਼ਿਲ੍ਹਾ ਫਜ਼ਿਲਕਾ ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ ਫਿਰ ਉਹਨਾਂ ਤੋਂ ਸਾਰੀ ਗਲਪਤਾ ਲੱਗੀ ਕਿ ਇਹ ਜਿਹੜਾ ਡਰਾਈਵਰ ਸੀ ਏਦੀ ਗੱਡੀ 'ਚ ਹੋਰ ਵੀ 6-7 ਜਨੇ ਸੀਗੇ ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ ਉੱਥੇ ਰੈਗੂਲਰਲੀ ਆ ਰਹੇ ਸੀਗੇ ਉਹਨਾਂ ਦੀ ਟੀਮ ਇਹਦੇ ਚ ਜਿਹੜੇ 5%ਰ ਸੀ ਗੱਡੀ 'ਚ ਉਹਨਾਂ ਦੇ ਨਾਮ ਪਤਾ ਲੱਗੇ சுரேਸ਼ ਕੁਮਾਰ ਸੌਰਵ ਕੁਮਾਰ ਸੰਦੀਪ ਕੁਮਾਰ ਪੰਕਜ ਕੁਮਾਰ ਇੱਕ ਵਿਜੇਪਾਲ ਇੱਕ ਪਵਨ ਕੁਮਾਰ ਵਿਨੋਦ ਕੁਮਾਰ ਇਹ ਸਾਰੇ ਹੀ ਫਜ਼ਿਲਕਾ ਦੇ ਰੈਂਡ ਵਾਲੇ ਸੋ ਇੱਕ ਸਚਿਨ ਵੀ ਸੀਗਾ ਇਹ ਸਾਰੇ ਫਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ 'ਤੇ ਦੇਖਿਆ ਕਿ ਸ਼ਾਇਦ ਕੋਈ ਕੋਈ ਲੇਡੀ ਨਾਲ ਕੋਈ ਕਪਲ ਟਾਈਪ ਹੋ ਰਹੀ ਹੈ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੀ ਆਪਸ ਵਿੱਚ ਹੀ ਉਹਦਾ ਹਸਬੰਦ ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀ ਜਿਹੜਾ ਬਾਹਰੋਂ ਆਇਆ ਹੈਗਾ ਤੇ ਇਹਨਾਂ ਦੀ ਆਪਸ ਹੀ ਥੋੜੀ ਹੱਥੋਪਾਈ ਹੋ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਇਹ ਤਾਂ ਸਾਡੇ ਤੇ ਹੀ ਗੱਲ ਫੈਰੇ ਤੇ ਉਹ ਉੱਥੋਂ ਨਿਕਲ ਗਏ ਬਟ ਬਾਅਦ ਚ ਇਹਨਾਂ ਨੂੰ ਨਹੀਂ ਅਵੇਰਨੈਸ ਏਗੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸਟ ਦਿੱਤਾ ਗਿਆ ਜੋ ਜਦੋਂ ਅਸੀਂ ਰਾਉਂਡ ਅਪ ਕੀਤਾ ਸਾਡੀ ਟੀਮ ਨੇ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਅਲੀਗੇਸ਼ਨ ਲਾਤੀ ਕਿ ਸਾਡਾ 39 ਟੋਲੇ ਸੋਨਾ اور ਗਨ ਪੁਆਇੰਟ ਤੇ ਲੁੱਟ ਕੋ ਹੋਈ ਹੈ ਜੋ ਐਦਾਂ ਦੀ ਗੱਲ ਕੋਈ ਨਹੀਂ ਨਿਕਲੀ ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਬਾਰੀ-ਬਾਰੀ ਸੀਆਈਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸਿਗੇ ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੇ ਲੁੱਟ ਕੋ ਦੀ ਵਾਰਦਾਤ ਬਿਲਕੁਲ ਹੀ ਫੈਬ੍ਰੀਕੇਟਡ ਮੈਨੀਪੂਲੇਟਡ ਸੀਗੀ ਇਸ ਕਰਕੇ ਅਸੀਂ ਤਫ਼ਤੀਸ਼ ਚਹੀ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀ ਨੀਸ ਲਾਈ ਸੀ ਰੋਬਰੀ ਆਰਮਜ਼ ਆਕ ਦੇ ਉਹਦਾ ਘਾਟਾ ਜੁਰਮ ਕਰਕੇ ਔਰ ਪੁਲਿਸ ਨੂੰ ਮਿਸ ਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ 182 ਆਈਪੀਸੀ ਹੁੰਦਾ ਸੀ ਉਹਦਾ ਹੁਣ ਇਕੁਇਵਲੈਂਟ 223 217 ਬੀ ਐਨ ਐਸ ਹੈ ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੰਡ ਵਾਈਫ ਹੈ ਆਸਟ੍ਰੇਲੀਆ ਤੋਂ ਪਿੱਛੋਂ ਆਏ ਹੈ ਇਹਨਾਂ ਦਾ ਸੀ ਪ੍ਰੀਵੈਂਟਿਵ ਐਕਸ਼ਨ ਕੱਲ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੋ ਬੇਸਿਕਲੀ ਇਹ ਇਹਦਾ ਕਨਕਲੂਜਨ ਹੈ ਕਿ ਸੌਰੀ तो बोल दस मतलब इस तरह द सेंसेशनल क्राइम जोड़कर रिपोर्ट होया थी इवेंटुअली इट वाज़ नॉट ट्रू एट टॉल और तो अनुसारे नू बुलान द मकसद में रही है कि जदों है नहीं सेंसेशनल खबर आंदी है तो पुलिस ने भी एनुस सेंसिटिविटी नू देखते दे होए ऐसी एक-एक चीज़ नू पूरा दिन लगा के क्लियरफा� ਕੁਝ ਯਾਦ ਨਹੀਂ ਆ ਰਿਹਾ ਐਦਾਂ ਮਤਲਬ ਉਸ ਕੱਲ ਤੁਹਾਡੇ ਜੋ ਵੀ ਕਈ ਮੈਨੂੰ ਮਿਲ ਕੇ ਗਿਆ মিডিਆ ਵਾਲੇ ਤੁਸੀਂ ਕਵਰ ਵੀ ਕੀਤਾ ਸੀ ਕਿ ਦਿਨ ਦਹਾੜੇ ਜਾਂ ਲੇਟ ਨਾਈਟ ਐਡੀ ਵੱਡੀ ਲੁੱਟ ਹੋ ਗਈ ਹੈ ਸੋ ਇਟ ਇਜ਼ ਅਨ ਅਪੀਲ ਥਰੂ ਯੋਰ মিডিਆਮ ਆਲਸੋ ਕਿ ਪਬਲਿਕ ਨੂੰ ਵੀ ਤੁਸੀਂ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੇ ਫਾਲਸ ਇਨਫੋਰਮੇਸ਼ਨ ਦੇਣ ਦੇ ਵੀ ਸੈਕਸ਼ਨਸ ਹੁੰਦੇ ਆ ਲਾਅ ਚ ਸ਼ਾਇਦ ਲੋਕਾਂ ਨੂੰ ਅਵੇਅਰਨੈਸ ਨਹੀਂ ਹੈ ਤੁਸੀਂ ਕੱਲ ਪਰਸੋ ਲੁਧਿਆਣੇ ਦਾ ਵੀ ਦੇਖਿਆ ਹੋਣਾ ਉੱਥੇ ਕਿੰਨੀ ਵੱਡੀ ਨਿਊਜ਼ ਸੀਗੀ ਆ ਨੇ ਟਰਨਡ ਆਊਟ ਕਿ ਹਸਬੰਡ ਨੇ ਹੀ ਆਪਣੀ ਵਾਈਫ ਦੇ ਕੰਟ੍ਰੈਕਟ ਕਿਲਿੰਗ ਕਰਾਈ ਸੀਗੀ ਔਰ ਇਹ ਵਾਲਾ ਇਨਸੀਡੈਂਟ ਜੇ ਐਕਚੁਅਲ ਹੁੰਦਾ ਤਾਂ ਸਾਡੇ ਲਈ ਕਿੰਨੀ ਵੱਡਾ ਕ੍ਰਾਈਮ ਸੀਗਾ ਬਟ ਟਰਨਡ ਆਊਟ ਕਿ ਕੁਝ ਵੀ ਨਾਉ that lady is claiming ਕਿ ਮੈਂ ਤਾਂ ਜੁਐਲਰੀ ਦਾ ਨਾਂ ਵੀ ਨਹੀਂ ਲਿਆ ਮਤਲਬ ਫਰਮ ਸੇਇੰਗ ਕਿ 40 ਟੋਲੇ ਮੇਰੇ ਨਾਲ ਕੋ ਹੋਈ ਹੈ ਗਨ ਪੁਆਇੰਟੇ ਹੋਈ ਹੈ ਨਾ ਉਹ ਦੇ ਆ ਸੇਇੰਗ ਕਿ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ ਹਸਬੈਂਡ ਕਹ ਰਿਹਾ ਹੈ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ then to the point is even saying ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ ਸੋ ਇਟ ਇਜ਼ ਅਨ ਅਪੀਲ ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਐਲਿਟੀ ਹੈ ਉਹੀ ਸਾਨੂੰ ਦੱਸੋ ਔਰ ਜਿੰਨਾ ਜੇ ਤੁਹਾਡੇ ਨਾਲ ਲੁੱਟਖੋ ਵੀ ਹੁੰਦੇ ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ ਥੈਟ ਵਿਲ ਹੈਲਪ ਯੂ ਆਲਸਨ ਸਾਡੇ ਲਈ ਵੀ ਉਹਨੂੰ ਤਫਤੀਸ਼ ਕਰਨਾ ਜ਼ਿਆਦਾ ਸੌਖਾ ਹੈ ਇਹ ਫੈਮਿਲੀ ਵੈਡਿੰਗ ਤੋਂ ਤਾਂ ਆ ਰਹੀ ਸੀ ਥੈਟ ਇਜ਼ ਆਲ ਟਰੂ ਇਹਨਾਂ ਦਾ 5 ਸਾਲ ਦੀ ਬੱਚੀ ਵੀ ਸੀਗੀ ਬੇਟਾ ਵੀ ਸੀ ਇੱਕ ਸ਼ਾਇਦ ਇਹਨਾਂ ਦਾ ਕੋਈ 19 20 ਇਅਰਸ ਦਾ ਫੈਮਿਲੀ ਮੈਂਬਰ ਵੀ ਸੀਗਾ ਬਟ ਜੋ ਇਹ ਕਹਾਣੀ ਜ਼ਿਆਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ ਇਹਨੂੰ ਥੋੜੀ ਬਹੁਤ ਮੱਥੇ ਤੇ ਲੱਗੀ ਵੀ ਸੀਗੀ ਉਹ ਵੀ ਤਾਂ ਹੀ ਭੱਜ ਗਏ ਦੂਜੀ ਪਾਰਟੀ ਕੇ ਤਾਂ ਕੁਝ ਹੋਰੀ ਗੱਲ ਬਣ ਗਈ ਬਟ देयर वाज नो ਗਨਪੁਆਇੰਟ देयर वाज नो ਲੂਟ ਆਫ ਐਨੀ ਜੁਲੀ ਮੈਂ ਮੁਲੀ ਟ੍ਰਾਈਂਗ ਟੂ ਕੀ ਉਹਨਾਂ ਐਕਟੀਵਿਟੀ ਕਾ ਬਣਾਉਣਾ ਕਿ ਮੈਂ ਇਹਨਾਂ ਨੇ ਬਣਾਇਆ ਕਾਰਨ ਕਿਸੇ ਦੇ ਦੇਖੋ ਜੀ ਇਹੀ ਮੈਂ ਤੁਹਾਨੂੰ ਮੈਂ ਵੀ ਨਾਲ ਨਾਲ ਗੱਲਬਾਤ ਕੀਤੀ ਹੈ ਇਹਨਾਂ ਕੋਲ ਕੋਈ ਜਵਾਬ ਨਹੀਂ ਹੈ ਤੁਸੀਂ ਕਹਿੰਦੇ ਹੱਥੋਂ ਪਾਈ ਹੋਇਆ ਹੱਥੋਂ ਪਾਈ ਕਿਉਂ ਹੋਇਆ ਜੀ ਹੁਣ ਤਾਈ ਹਸਬੰਡ ਵਾਈਫ ਤੋਂ ਬਤਨ ਨਹੀਂ ਦੱਸ ਰਹੇ ਪਰ ਜਿਹੜੇ ਮੁੰਡੇ ਆਰਟਿਕਾ ਵਾਲੇ ਪਿੱਛੋਂ ਆ ਰਹੇ ਸੀਗੇ ਜੋ ਉਹਨਾਂ ਨੇ ਦੱਸਿਆ ਵੀ ਅਸੀਂ ਰੋਡ ਤੇ ਦੇਖਿਆ ਕਿ ਇੱਕ ਬੱਚਾ ਵੀ ਹੈ ਵਾਈਫ ਵੀ ਖੜੀ ਹੈ ਕੁਝ ਇਸ ਤਰ੍ਹਾਂ ਦਾ ਆਪਸ ਚ ਤਣੀ ਨਾ ਦਾ ਕੋਈ ਕਿੱਜਾ ਤੋਈ ਹੋ ਰਹੀ ਬਟ ਈਵਨ ਦੇ ਆ ਸ਼ੌਕ ਹੈ ਨਾ ਨੇ ਐਨੀ ਵੱਡੀ ਕਹਾਣੀ ਬਣਾ ਲਈ ਪਤਾ ਲੱਗਦਾ ਕਿ ਇਹਨਾਂ ਨੇ ਇਸ ਤੇ ਕਿ ਬਹਾਨਾ ਨਹੀਂ ਜੀ ਮਨਸ਼ਾ ਤੋਂ ਮੈਨੂੰ ਹੁਣ ਦੋਨੋਂ ਹੌਲੀ ਹੌਲੀ ਥੋੜਾ ਜਿਹਾ ਯਾਦ ਆਇਆ ਕਿ ਮੈਨੂੰ ਕਿਸੇ ਨੇ ਕਿਹਾ ਕਿ ਜੇ ਤੂੰ ਐਦਾਂ ਦੀ ਕੋਈ ਵਾਰਦਾਤ ਵਾਲੀ ਗੱਲ ਕਰੋਗੇ ਤਾਂ ਪ੍ਰੋਡਕਸ਼ਨ ਉਹਨਾਂ ਨੂੰ ਦੱਸਦੇ ਜਾਂ ਕਿੰਨੇ ਹੈਲਪਫੀ ਨਹੀਂ ਕਰਦੇ ਕਿਸੇ ਜਗ੍ਹਾ ਕੋਲ ਲੈ ਜਾਂਦੇ ਕਿ ਜਿਹਨੂੰ ਬਤਾਇਆ ਦੇ ਉਹ ਦੇਖਦਾ ਆ ਜਾਂਦਾ ਵੀ ਜੀ ਤੁਹਾਨੂੰ ਜੀ ਮੀਡੀਆ ਨੂੰ ਸਾਡਾ ਇਸ ਇਸ ਤਰ੍ਹਾਂ ਦੇ ਮਸਲੇ 'ਚ ਬੁਲਾਉਂਦਾ ਇਹ ਹੀ ਰਿਕਵੈਸਟ অর ਅਪੀਲ ਹੈ ਕਿ ਤੁਸੀਂ ਪਬਲਿਕ ਨੂੰ ਵੀ ਸੁਚੇਤ ਕਰੋ ਕਿ ਸੀ ਦੇ ਆਰ ਈਵਨ ਦੇ ਆਰ ਨਾਟ ਈਵਨ ਲੋਕਲਾਈਟਸ ਮੈਂ ਤਾਂ ਇਹਨਾਂ ਨੂੰ ਕਿਹਾ ਲੇਡੀ ਕਹਿ ਰਹੀ ਹੈ ਕਿ ਮੈਂ ਨਰਸਿੰਗ ਦਾ ਕੰਮ ਉੱਥੇ ਕਰਦੀ ਆਂ ਤੇ ਹਸਬੰਡ ਕਹਿ ਰਿਹਾ ਮੈਂ ਕੋਈ ਪ੍ਰੋਪਰਟੀ ਡੀਲਿੰਗ ਦਾ ਉੱਥੇ ਕੰਮ ਕਰਦਾ ਹਾਂ ਡਿਲਟਸ ਵੀ ਇਸ ਤਰ੍ਹਾਂ ਦੇ ਪ੍ਰੋਫੈਸ਼ਨਲ ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਣੀ ਸੋ ਇਟ ਇਜ਼ ਅ ਲੈਸਨ ਫਾਰ ਅਸ ਆਲਸੋ ਹਰ ਤੁਹਾਨੂੰ ਵੀ ਪਬਲਿਕ ਨੂੰ ਵੇਅਰ ਕਰਨਾ ਚਾਹੀਦਾ ਨਹੀਂ ਜੀ ਉਹ ਤਾਂ ਹੁਣ ਤਾਂ ਉਹ ਲੇਡੀ ਡਿਨਾਈ ਕਰ ਰਹੀ ਹੈ ਕਿ ਮੇਰੇ ਕੋਲ ਜੁਲਰੀ ਤਾਂ ਹੈ ਪਰ ਮੈਂ ਤਾਂ ਤਾਂ ਦੀ ਕੋਈ ਜੁਲਰੀ ਪਾਈ ਵੀ ਨਹੀਂ ਹੋਈ ਸੀ ਮੈडम ਇਹ ਬੋਰਨ ਤੋਂ ਕਿਦੋਂ ਆਇਆ ਜੀ ਕੱਲ ਪਰਸੋਂ ਹੀ کہہ ਰਹੇ ਪਰਸੋਂ ਚਾਹੀਦਾ जो दस रहे थे दे जी दुबीटी ने अपन वर्बली दसया थे देखो जी कुछ नंबर था देखो जी इवेंचुअली ता जदों ने मौके ते न ना ता सारा कुछ दसया पर उस तो बाद ते बयान लिखान ली भी नहीं आ रहे सी इस करके क्योंकि अड्डा वड्डा क्राइम रिपोर्ट हो ऐसी assi अपने लेवल ते परचा दर्ज किता सी लग एक चीज और है जी हां जी वो एंट्री काई कोंदा और कोई भी गैरेज स्टेटमेंट हां स्टेटमेंट और भी जाए या पिक्चर हां जी एक्चुअली देते चले गए से आ जा उस दिन ता सोंग है जाके गांव ਵਾਲਾ ਆਪਣੇ ਘਰੇ ਉਸ ਤੋਂ ਅਗਲੇ ਦਿਨ ਫਿਰ ਵਿਆਹ ਜਬਰਤ ਜਾਣੀ ਸੀ ਯਾਰ ਤੂੰ ਕਿ ਚਲੇ ਗਏ ਸਾਨੂੰ ਵਿਆਹਤ ਜਾਂਦੇ ਸਮੇਂ ਵੀ ਮੌਕੇ ਤੇ ਅਸੀਂ ਮੌਕੇ ਤੇ ਖੜੇ ਸੀ ਸਪੌਟ ਤੇ ਉੱਥੇ ਸਾਡੇ ਕੋਲ ਖੜ ਕੇ ਗਏ ਫਿਰ ਇਹ ਗੱਲ ਰਿਪੀਟ ਕਰਕੇ ਗਏ ਵੀ ਸਾਡੇ ਨਾਲ ਰਾਤ ਇਹ ਹੋਈ ਇਹ ਕਹਾਣੀ ਵੀ ਹੈ ਤੇ ਅਸੀਂ ਆ ਕੇ ਲਖਾਵਾਂਗੇ ਸ਼ਾਮ ਨੂੰ ਬਟ ਇਟ ਇਜ਼ ਅ ਵੈਰੀ ਇੰਟਰਸਟਿੰਗ ਕੇਸ ਕਿ ਕਿਸ ਤਰ੍ਹਾਂ ਲੋਕ ਕਿ ਮਿਸ ਗਾਈਡ ਵੀ ਕਰਦੇ ਲਾਅ ਐਨਫੋਰਸਮੈਂਟ ਏਜੰਸੀ ਤੋਂ ਵੀ ਤੁਹਾਡੇ ਜੋ ਵੀ ਕਿੰਨੇ ਆ ਨੇ ਮੈਨੂੰ ਆ ਕੇ ਪੁੱਛਿਆ ਕਿ ਐਡਾ ਵੱਡਾ ਇਨਸੀਡੈਂਟ ਕੱਲ ਹੋਇਆ ਵੀਡੀਓ ਕਿਸ ਨੇ ਵੀਡੀਓ ਜਿਹੜੀ ਵੀਡੀਓ ਜਿਹੜੀ ਵੀਡੀਓ ਜੀ ਜਿਹੜਾ ਭੱਜ ਰਿਹਾ ਕੋਈ ਲੜਕਾ ਉਹ ਇਹਨਾਂ ਨੇ ਸਾਨੂੰ ਦਿੱਤੀ ਤਾਂ ਹੀ ਸਾਨੂੰ ਗੱਡੀ ਦਾ ਕਲੀਅਰ ਨੰਬਰ ਪਤਾ ਲੱਗਿਆ ਨਾ ਫਿਰ ਉਹ ਫਜ਼ਿਲਕਾ ਤੱਕ CIA 2 ਦੀ ਟੀਮ ਸਾਰਾ ਦਿਨ ਲੱਗੀ ਰਹੀ ਨਾ ਇਹ ਤਾਂ ਚਲੋ ਤੁਹਾਡਾ ਇਹ ਚੋ ਬਟ ਨਾ ਹੁੰਦੀ ਹੈ ਨੋ ਮਤਲਬ ਖਵਾਬ ਨਾ ਦਿਆ ਕੈਸ਼ ਹੀ ਪੈ ਜਾਂਦੀ ਹੈ ਕੋਈ ਕਾਰ ਕਰ ਦਿੰਦਾ ਹੈ ਮਤਲਬ ਇਸ ਦਾ ਨਾ ਉਹ ਨਾ ਸਿਰਫ ਮਤਲਬ ਕਾਰਵਾਈ ਤਾਂ ਜੀ ਅਸੀਂ ਕੀਤੀ ਹੈ 217 BNS ਫਾਲਸ ਇਨਫੋਰਮੇਸ਼ਨ دی ਹੈ ਇਹ ਹੇ ਤਾਂ ਨਾਨ ਕਾਗਨੀਜ਼ੇਬਲ ਬਟ ਇਹਦੇ ਚ ਇੱਕ ਸਾਉਂਡ ਹੀ ਹੈਗੀ ਤਾਂ ਔਰ ਅਸੀਂ ਨਾ ਤੇ ਪ੍ਰੀਵੈਂਟਿਵ ਐਕਸ਼ਨ ਵੀ ਕਰ ਲੱਤਾ ਬਿਕੋਜ਼ ਕੱਲ ਵੀ ਇਹ ਸਾਨੂੰ ਬਿਲਕੁਲ ਕੋਆਪਰੇਟ ਨਹੀਂ ਕਰ ਰਹੀ ਸੀ ਉਹਨੇ ਕਿਹੜੀ ਤਰ੍ਹਾਂ ਹੁੰਦਾ ਮਗਰਵਾ ਦੱਸ ਕੇ 217 ਦਾ ਜੀ ਜੋ ਸੈਕਸ਼ਨ ਅਸੀਂ ਲਾਈ ਸੀ ਉਹਦਾ ਘਾਟਾ ਕੀਤਾ ਤੇ ਇਸੇ ਕੇਸ ਚ ਜਿਹੜਾ 217 ਬੀ ਐਨ ਐਸ ਲਾਈ ਹੈ ਜਿਹੜਾ 182 ਦਾ ਇਕੁਇਵਲੈਂਟ ਹੈ ਮਰਵਾਣਾ ਵਾਲਾ ਜੀ ਵੀ ਕਰੈਕਟ ਨਹੀਂ ਹੋ ਰਿਹਾ ਨਹੀਂ ਮੈਡੀ ਆਮ ਸੌਰੀ ਆਈ ਡੋਨਟ ਸੀ ਇਨੀ ਕੋਈ ਤੁਹਾਡੇ ਦੇ ਪੁਲਿਸ ਦਾ ਦਬਾਅ ਤਾਂ ਨਹੀਂ ਪੁਲਿਸ ਬਹੁਤ ਚੰਗੀ ਤਰ੍ਹਾਂ ਸਾਡੇ ਨਾਲ ਕੋਆਪਰੇਟ ਕਰ ਰਹੀ ਹੈ ਪੁਲਿਸ ਦਾ ਕੋਈ ਦਬਾਅ ਨਹੀਂ ਪਲੀਜ਼ ਝੂਠੀਆਂ ਨਿਊਜ਼ ਦੇ ਰਹੀਆਂ ਬੰਦ ਨਹੀਂ ਇਹ ਮੀਡੀਆ ਨੇ ਕਿਹੜੀਆਂ ਝੂਠੀਆਂ ਨਿਊਜ਼ ਤੁਸੀਂ ਅਸਲੀ ਵੀ ਦੱਸੋ ਨਾ ਕਿ ਤੁਸੀਂ ਲਿਖ ਰਿਹਾ ਕਿ ਐਨ ਆਰ ਆਈ ਤੇ ਪੁਲਿਸ ਦਬਾਅ ਪਾ ਰਹੀ ਹੈਗੀ ਨਾ ਪੁਲਿਸ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰ ਰਹੀ ਹੈ ਉਸ ਤੋਂ ਬਾਅਦ ਮੈਂ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਆਮ ਸੌਰੀ ਥੈਂਕ ਯੂ ਸੋ ਮਚ ਬਸ ਬਸ ਥੈਂਕ ਯੂ ਅੱਗੇ ਬਣਾ ਲਓ ਅੱਗੇ ਹੋ ਜਾ ਦੋਨੇ ਬਰਾਬਰ ਕਰ ਲਓ ਦੋਨੇ ਬਰਾਬਰ ਕਰ ਲਓ ਵਾਈਟ ਕਰੀਏ ਇਹਨਾਂ ਦੀ ਵਾਈਟ ਕਰੀਏ ਇਹਨਾਂ ਦੀ ਭਾਜੀ ਹੈਂ ਅਸਲੀ ਵਾਈਟ ਕਰਨੀ ਕਰੀਏ ਵਧੀਆ ਚੰਗਾ ਸ਼ੁਕਰੀਆ ਨਾਮ ਨਾ ਕਰੋ ਹਾਂ ਲੈ ਆਓ ਹੀ ਹੌਲੀ ਹੌਲੀ ਆਓ ਅੱਗੇ ਲੈ ਅੱਗੇ ਲੈ ਇਕੱਲੇ ਬਰਾਬਰ ਰੱਖੋ